ਖਰੜ ਦੇ ਵਿੱਚ ਇੱਕ ਅਜੀਬ ਹੀ ਮਾਮਲਾ ਸਮਝ ਆਇਆ, ਜਿੱਥੇ ਇੱਕ ਬਿਲਡਰ ਨੇ ਹੀ ਲੱਖਾਂ ਰੁਪਏ ਦਾ ਚੂਨਾ ਖਰੜ ਵਾਸੀ ਨੂੰ ਲਾ ਦਿੱਤਾ। ਦਰਅਸਲ ਕੋਠੀ ਵੇਚਣ ਦੇ ਨਾਮ ਤੇ ਖਰੀਦਦਾਰਾਂ ਦੇ ਨਾਲ ਧੋਖਾ ਹੈ ਜਿਹੜਾ ਉਹ ਆਸ਼ੀਆਨਾ ਬਿਲਡਰਸ ਐਂਡ ਪ੍ਰਮੋਟਰ ਦੇ ਮਾਲਕ ਵੱਲੋਂ ਕੀਤਾ ਗਿਆ ਹੈ। ਦਰਅਸਲ ਅਰਮਾਨ ਅਲੀ ਨਾਂ ਦੇ ਵਿਅਕਤੀ ਨੇ 47,50,000 ਦੇ ਵਿੱਚ ਇੱਕ ਕੋਠੀ ਖਰੀਦੀ ਸੀ, ਜਿਸ ਨੂੰ builder Ashiana Builders and Promoter ਦੇ ਮਾਲਕ ਨੇ ਦਵਾਇਆ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ 47,50,000 ਰੁਪਏ ਵਿੱਚ ਸੌਦਾ ਮੁਕੱਰਰ ਕੀਤਾ ਗਿਆ ਤੇ ਬਿਲਡਰ ਨੂੰ ਐਡਵਾਂਸ ਦੇ ਵਿੱਚ 16,36,800 ਰੁਪਏ ਵੀ ਦੇ ਦਿੱਤੇ ਗਏ। ਪਰ ਫਿਰ ਜਦੋਂ ਅਰਮਾਨ ਅਲੀ, ਜੋ ਕਿ ਖਰੀਦਦਾਰ ਹੈ, ਉਹਨਾਂ ਦੇ ਵੱਲੋਂ ਰਜਿਸਟਰੀ ਕਰਵਾਉਣ ਦੇ ਲਈ ਬਾਕੀ ਕਾਗਜ਼ਾਂ ਦੀ ਮੰਗ ਕੀਤੀ ਗਈ ਤਾਂ ਬਿਲਡਰ ਟਾਲ ਮਟੋਲ ਕਰਦਾ ਨਜ਼ਰ ਆਇਆ, ਜਿਸ ਤੋਂ ਬਾਅਦ ਅਰਮਾਨ ਅਲੀ ਨੂੰ ਬਿਲਡਰ ਦੇ ਉੱਪਰ ਸ਼ੱਕ ਹੋਇਆ ਤੇ ਉਹਨਾਂ ਦੇ ਵੱਲੋਂ ਪੁਲਿਸ ਨੂੰ ਕੰਪਲੇਂਟ ਦਰਜ ਕਰਵਾਈ ਗਈ। ਅਰਮਾਨ ਅਲੀ ਦੇ ਮੁਤਾਬਕ ਬਿਲਡਰ ਦੇ ਕੋਲੋਂ ਕੋਈ ਵੀ ਕਾਗਜ਼ ਸਹੀ ਨਹੀਂ ਮਿਲਿਆ ਜੋ ਕਿ ਕੋਠੀ ਦੇ ਉੱਪਰ ਉਸਦੀ ਮਲਕੀਅਤ ਦਰਸਾਉਂਦਾ ਹੋਵੇ ਤੇ ਉਹ ਕਿਸੇ ਵੀ ਤਰੀਕੇ ਦਾ ਕਾਗਜ਼ ਪੇਸ਼ ਨਹੀਂ ਕਰ ਸਕਿਆ, ਜਿਸ ਤੋਂ ਬਾਅਦ ਅਰਮਾਨ ਦਾ ਸ਼ੱਕ ਹੈ ਜਿਹੜਾ ਉਹ ਯਕੀਨ ਦੇ ਵਿੱਚ ਬਦਲ ਗਿਆ ਤੇ ਉਸ ਤੋਂ ਵੱਲੋਂ ਪੁਲਿਸ ਨੂੰ ਕੰਪਲੇਂਟ ਵੀ ਦਰਜ ਕਰਵਾਈ ਗਈ। ਪੁਲਿਸ ਇਸ ਮਾਮਲੇ ਦੇ ਵਿੱਚ FIR ਦਰਜ ਕਰ ਚੁੱਕੀ ਹੈ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਮੋਹਾਲੀ ਤੋਂ ਹਰਸ਼ਦੀਪ ਦੀ ਰਿਪੋਰਟ, on air.